ਛੇਵਾਂ ਪੇ ਲਾਗੂ ਕਰਨ ਦੀ ਗੱਲ ਆ, 17/7/2020 ਵਾਲਿਆਂ ਨੂੰ ਜਾਂ 15 15 ਨੋਟਿਸ ਰੱਦ ਕਰਨ ਦੀ ਗੱਲ ਆ, ਵੀ ਇਹ ਲਾਗੂ ਕਰੇ ਸਰਕਾਰ, ਤੁਹਾਡੇ ਕੀ ਵਿਚਾਰ ਆ?
ਜਦੋਂ ਇਹ ਸਰਕਾਰ ਸੱਤਾ ਦੇ, ਪਰ ਪੰਜਾਬ ਦੇ ਵਿੱਚ ਮੁਲਾਜ਼ਮਾਂ ਨੂੰ ਨਾ ਡੀਏ ਦੀਆਂ ਪ੍ਰੋਪਰ ਕਿਸ਼ਤਾਂ ਦਿੱਤੀਆਂ ਗਈਆਂ ਨੇ, ਇੱਥੋਂ ਤੱਕ ਕਿ ਉਹਨਾਂ ਦੇ ਏਸੀਪੀ ਬੰਦ ਕੀਤੇ ਗਏ ਨੇ, ਉਹਨਾਂ ਦੇ ਪੇਂਡੂ ਭੱਤੇ ਬੰਦ ਕੀਤੇ ਗਏ ਨੇ ਤੇ ਬਹੁਤ ਸਾਰੇ ਜਿਹੜੇ ਭੱਤੇ ਸਾਡੇ ਬੰਦ ਕੀਤੇ ਗਏ ਨੇ। ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ।
ਗੱਲ ਸੁਣ ਲੇ, ਪ੍ਰਸ਼ਾਸਨ ਵੀ ਸੁਣ ਲੇ ਤੇ ਸੀਆਈਡੀ ਇਹ ਗੱਲ ਪਹੁੰਚਾ ਦੇ ਸਰਕਾਰ ਦੇ ਕੰਨਾਂ ਤੱਕ।
ਦੇਖੋ ਜੀ, ਪੰਜਾਬ ਸਰਕਾਰ ਦੀ ਨਲਾਇਕੀ ਹੈ ਤੇ ਇੱਥੋਂ ਦੇ ਪ੍ਰਸ਼ਾਸਨ ਦੀ ਨਲਾਇਕੀ ਹੈ, ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ ਬਿਲਕੁਲ ਗੂੰਗੀ, ਬੌਲੀ ਤੇ ਅੰਨ੍ਹੀ ਹੋ ਚੁੱਕੀ ਹੈ। ਉਹਨੂੰ ਅੱਜ ਦਾ ਜਿਹੜਾ ਮੁਲਾਜ਼ਮ ਹੈਗੇ, ਉਹ ਮੁਲਾਜ਼ਮ ਵਿਰੋਧੀ ਸਰਕਾਰ ਹੈ ਇਹ, ਤੇ ਮੁਲਾਜ਼ਮਾਂ ਦੀ ਕੋਈ ਵੀ ਜਿਹੜੀ ਮੰਗ ਹੈ ਉਹ ਅਜੇ ਤੱਕ ਪੂਰੀ ਨਹੀਂ ਕੀਤੀ ਗਈ। ਅੱਜ ਤੋਂ 2 ਸਾਲ ਪਹਿਲਾਂ ਇਹਨਾਂ ਨੇ
ਕੋਈ ਨਹੀਂ।
ਸਰ ਜੀ, ਅੱਜ ਸੰਗਰੂਰ ਇੱਥੇ ਡੀਸੀ ਆਫਿਸ ਦੇ ਸਾਹਮਣੇ ਤੁਸੀਂ ਖੜੇ ਹੋ, ਕੀ ਕਾਰਨ ਬਣਿਆ ਇੰਨੇ ਝੰਡੇ ਲੈ ਕੇ ਖੜੇ ਮਸਲਾ ਅੱਜ?
ਮੈਂ ਜੀ ਸੁਖਵਿੰਦਰ ਗਿੱਲ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ। ਅਸਲ ਦੇ ਵਿੱਚ ਇਹ ਜਿਹੜਾ ਧਰਨਾ ਹੈਗਾ ਹੈ, ਜਿੱਥੇ ਪੰਜਾਬ ਸਰਕਾਰ ਦੇ ਵਿਰੁੱਧ ਹੈਗਾ ਹੈ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਉਹ ਨਵੀਂ ਸਿੱਖਿਆ ਨੀਤੀ ਹੈ ਜਿਹੜੀ ਪੰਜਾਬ ਦੇ ਵਿੱਚ ਲਾਗੂ ਕਰਨ ਜਾ ਰਹੀ ਹੈ, ਜਿਹਦੇ ਨਾਲ ਕੀ ਹੈਗਾ ਸਕੂਲਾਂ ਦੀ ਮਰਜਿੰਗ ਹੋ ਰਹੀ ਹੈ ਤੇ ਜਨਤਕ ਸਿੱਖਿਆ ਦਾ ਉਜਾੜਾ ਹੋ ਰਿਹਾ ਹੈ। ਇਹਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਅਸੀਂ ਨਿਭਾ ਰਹੀ ਹੈ ਜਿਹੜੀ ਉਹ ਇੱਥੋਂ ਦਾ ਜ਼ਿਲ੍ਹਾ ਸਿੱਖਿਆ ਅਫਸਰ ਜਿਹੜੀ ਮੈਡਮ ਹੈਗੀ ਹੈ, ਉਹ ਆਪਣਾ ਤਾਨਾਸ਼ਾਹੀ ਰਵੱਈਆ ਸਕੂਲਾਂ ਦੇ ਵਿੱਚ ਜਾ ਕੇ ਅਧਿਆਪਕਾਂ ਨੂੰ ਤੰਗ ਕਰਨਾ ਤੇ ਸੀਈਪੀ ਵਰਗੇ ਜਿਹੜੇ ਗੈਰ ਵਿਗਿਆਨਿਕ ਪ੍ਰੋਜੈਕਟ ਹੈਗੇ ਨੇ ਉਹਨਾਂ ਨੂੰ ਉਹਨਾਂ ਲਈ ਪ੍ਰੈਸ਼ਰਾਈਜ਼ ਕਰ ਰਹੀ ਹੈ, ਅੰਕੜਿਆਂ ਦੀ ਗੇਮ ਖੇਡੀ ਜਾ ਰਹੀ ਹੈ ਤੇ ਜਿਹੜੀ ਰਵਾਇਤੀ ਸਿਲੇਬਸ ਹੈ ਉਹ ਬੱਚਿਆਂ ਦਾ ਖੂੰਜੇ ਲਾਇਆ ਹੋਇਆ ਹੈ ਤੇ ਸੀਈਪੀ ਵਰਗੇ ਜਿਹੜੇ ਗੈਰ ਵਿਗਿਆਨਿਕ ਪ੍ਰੋਜੈਕਟ ਹੈਗੇ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਤੇ ਬਿਨਾਂ ਮਤਲਬ ਜਿਹੜਾ ਅਧਿਆਪਕਾਂ ਨੂੰ ਇਹ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਤੇ ਦੂਸਰਾ ਸਕੂਲ ਮੁਖੀ ਜਿਹੜੇ ਹੈਗੇ ਨੇ ਉਹ ਬੜੇ ਤਣਾਅ ਦੇ ਵਿੱਚ ਹੈਗੇ ਨੇ, ਕਿਉਂਕਿ ਲਗਾਤਾਰ ਸਕੂਲ ਟਾਈਮ ਤੋਂ ਬਾਅਦ ਵੀ 7-7, 8-8 ਵਜੇ ਤੱਕ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ, ਉਹ ਜ਼ੂਮ ਮੀਟਿੰਗਾਂ ਦੇ ਨਾਮ ਦੇ ਉੱਤੇ ਉਹਨਾਂ ਨੂੰ ਪਰੇਸ਼ਾਨ ਵੀ ਕੀਤਾ ਜਾਂਦਾ ਤੇ ਉਹਨਾਂ ਉੱਤੇ ਤਾਨਾਸ਼ਾਹੀ ਲਾਗੂ ਕੀਤੀ ਜਾਂਦੀ ਹੈਗੀ ਹੈ। ਇਸ ਦੇ ਖਿਲਾਫ ਅਸੀਂ ਇਹ ਜਿਹੜਾ ਧਰਨਾ ਹੈ ਇਹ ਲਾ ਰਹੇ ਹਾਂ। ਬਾਕੀ ਹੋਰ ਇਦਾਂ ਦੇ ਜਿਹੜੇ ਸਕੂਲੀ ਮਸਲੇ ਹੈਗੇ ਨੇ, ਲਗਾਤਾਰ ਵਰਦੀਆਂ ਦਾ ਮਸਲਾ ਹੈਗਾ ਹੈ, ਉਹ ਬੜੀ ਲੇਟ ਆਉਂਦੀ ਹੈਗੀ ਹੈ, ਕਿਤਾਬਾਂ ਦਾ ਇਸ਼ੂ ਹੈਗਾ ਹੈ, ਉਹ ਬੜਾ ਲੇਟ ਆਉਂਦਾ ਹੈਗਾ ਹੈ ਤੇ ਬਿਨਾਂ ਮਤਲਬ ਤੋਂ ਜਿਹੜੇ ਅਧਿਆਪਕ ਹੈਗੇ ਨੇ, ਇੱਕ ਲੇਟੈਸਟ ਸੀਈਪੀ ਦਾ ਪਿੱਛੇ ਟੈਸਟ ਹੋਇਆ ਹੈਗਾ ਹੈ। ਕਦੇ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਕਿਤੇ ਇਹ ਨਹੀਂ ਹੋਇਆ ਹੈਗਾ ਵੀ ਇੱਕ ਬਲਾਕ ਤੋਂ ਦੂਜੇ ਬਲਾਕ ਦੇ ਵਿੱਚ 50-50 ਕਿਲੋਮੀਟਰ ਤੇ ਅਧਿਆਪਕਾਂ ਦੀਆਂ ਡਿਊਟੀਆਂ ਲੱਗੀਆਂ ਹੋਣ। ਇਹ ਇੱਕ ਸਰਵੇਖਣ ਹੈਗਾ ਹੈ, ਸਰਵੇਖਣ ਅਚਨਚੇਤ ਹੁੰਦਾ ਹੈਗਾ ਹੈ, ਨਾ ਕਿ ਇਹਦੇ ਲਈ ਤਿਆਰੀ ਕਰਵਾਈ ਜਾਂਦੀ ਹੈਗੀ ਹੈ। ਪਰ ਲਗਾਤਾਰ ਪਹਿਲਾਂ ਮਿਸ਼ਨ ਸਮਰੱਥ ਤੇ ਹੁਣ ਇਹ ਜਿਹੜਾ ਸੀਈਪੀ ਨਾਂ ਦਾ ਪ੍ਰੋਜੈਕਟ ਹੈਗਾ, ਸਰਵੇਖਣ ਹੋਣਾ ਜਿਹੜਾ ਇੱਕ ਪੰਜਾਬ ਸਰਕਾਰ 4 ਦਸੰਬਰ ਨੂੰ, ਉਹਦੇ ਲਈ ਮਤਲਬ ਜਿਹੜਾ ਹੈਗਾ ਅਧਿਆਪਕਾਂ ਨੂੰ ਤੇ ਵਿਦਿਆਰਥੀਆਂ ਨੂੰ ਤਿਆਰੀ ਕਰਵਾਈ ਜਾਂਦੀ ਹੈਗੀ ਹੈ ਵੀ ਇਹਦੇ ਵਿੱਚ ਪੰਜਾਬ ਨੇ ਪਹਿਲੇ ਨੰਬਰ ਤੇ ਆਉਣਾ ਹੈਗਾ। ਬੱਚਿਆਂ ਨਾਲ ਤਜਰਬੇ ਤੇ ਐਕਸਪੈਰੀਮੈਂਟ ਕੀਤੇ ਜਾਂਦੇ ਹੈਗੇ ਨੇ ਤੇ ਉਹਨਾਂ ਦਾ ਜਿਹੜਾ ਉਹਨਾਂ ਨੇ ਸਿਲੇਬਸ ਕਰਨਾ ਸੀ, ਆਪਣਾ ਕਿਤਾਬੀ ਸਿਲੇਬਸ ਹੈ, ਉਹਨੂੰ ਇੱਕ ਤਿਲਾਂਜਲੀ ਜਿਹੜੀ ਹੈਗੀ ਹੈ ਇਹ ਦਿੱਤੀ ਜਾ ਰਹੀ ਹੈ। ਇਹਦੇ ਵਿੱਚ ਡੀਓ ਜਿਹੜੀ ਹੈਗੀ ਹੈ, ਇਹ ਇੱਥੋਂ ਦਾ ਜਿਹੜਾ ਸਾਰਾ ਡੀਓ ਦਫ਼ਤਰ ਅਮਲਾ ਹੈਗਾ ਹੈ, ਉਹ ਇਹਦੇ ਵਿੱਚ ਵੱਧ ਕੇ ਮਤਲਬ ਇਸ ਨੂੰ ਲਾਗੂ ਕਰ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ, ਪਰ ਹੋਰ ਜ਼ਿਲ੍ਹਿਆਂ ਦੇ ਵਿੱਚ ਇੰਨਾ ਨਹੀਂ ਹੈਗਾ ਜਿੰਨਾ ਉਰੇ ਤਾਨਾਸ਼ਾਹੀ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ।
ਅੱਜ ਦੀ ਮੁੱਖ ਮੰਗ ਇਹੀ ਹੈ, ਬਸ ਡੀਓ ਬਦਲਣੀ ਆ ਹੁਣ ਕहीं ਇਸ ਤੋਂ?
ਡੀਓ ਅਸੀਂ ਬਦਲਣ ਦਾ ਕੋਈ ਨਹੀਂ, ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਡੀਓ ਮੈਡਮ ਹੈਗੇ ਨੇ, ਉਹ ਅਧਿਆਪਕਾਂ ਨਾਲ ਆਪਦਾ ਜਿਹੜਾ ਵਤੀਰਾ ਹੈਗਾ ਉਹ ਸਹੀ ਕਰਨ ਤੇ ਆਪਣੀ ਜਿਹੜੀ ਤਾਨਾਸ਼ਾਹੀ ਹੈ ਉਸ ਨੂੰ ਬੰਦ ਕਰਨ, ਤੇ ਬਿਨਾਂ ਮਤਲਬ ਤੋਂ ਬੇਲੋੜਾ ਜਿਹੜਾ ਪ੍ਰੈਸ਼ਰ ਕੀਤਾ ਜਾ ਰਿਹਾ, ਅਧਿਆਪਕਾਂ ਨੂੰ ਛੁੱਟੀ ਨਹੀਂ ਦੇਣੀ ਜਾਂ ਤੁਸੀਂ ਸਕੂਲ ਟਾਈਮ ਤੋਂ ਬਾਅਦ ਘੰਟਾ ਮੀਟਿੰਗ ਕਰਨੀ ਹੈਗੀ ਹੈ, ਇਸ ਤਰ੍ਹਾਂ ਦੇ ਜਿਹੜੇ ਤਾਨਾਸ਼ਾਹੀ ਫਰਮਾਨ ਨੇ ਉਹਨਾਂ ਨੂੰ ਤੁਰੰਤ ਵਾਪਸ ਲਿਆ ਜਾਵੇ, ਨਹੀਂ ਜਿਹੜਾ ਸਟਰਗਲ ਹੈ ਇਸ ਨੂੰ ਅਸੀਂ ਹੋਰ ਅੱਗੇ।
ਕਰਨ। ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।